ਨਹੀਂ ਦੋਸ਼ ਨਹੀਂ ਲੱਗੇ ਜੀ ਪਹਿਲਾਂ ਤਾਂ ਇਹ ਸਾਰੇ ਭਰਾ ਜੀ ਮੇਰੇ ਵੱਡੇ ਮੈਂ ਵੀਡੀਓ 'ਚ ਹੀ ਕਿਹਾ ਸੀਗਾ ਵੀ ਵੀ ਜਿਹੜਾ ਵੀ ਸਰਪੰਚ ਹੁੰਦਾ ਉਹ ਪਿੰਡ ਦਾ ਮੁਖੀ ਹੁੰਦਾ ਪਿੰਡ ਦਾ ਮੋਤਬਰ ਬੰਦਾ ਹੁੰਦਾ ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ ਮੈਂ ਹੁਣ ਵੀ ਕਹਿਣਾ ਵੀ ਸਾਰੇ ਵੱਡੇ ਭਰਾ ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ ਮaaf ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ ਸੋ ਇਹ ਵੀਰੇ ਵੱਡੇ ਭਰਾ ਜੀ ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹ ਹੀ ਕਹਿਣਾ ਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਵੀ ਪਲਾਤੀ ਆਪਾਂ ਬਾਕੀ ਮੈਂ ਥੋੜੇ ਮਾਧਿਅਮ ਰਾਈ ਵੀ ਜਿੰਨੇ ਵੀ ਚਲੋ ਤੁਹਾਨੂੰ ਦੇਖਣਗੇ ਜਿੰਨੇ ਵੀ ਭਰਾ ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ ਕਿਤੇ ਵੀ ਇੰਜੋਏ ਕਰਦੇ ਹੋ ਤਾਂ ਤੁਸੀਂ ਇਹ ਗਾਣਾ ਨਾ ਲਵਾਓ ਕੋਈ ਹੋਰ ਗਾਣਾ ਲਵਾ ਲਓ ਕੱਲ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ ਕਿਉਂਕਿ 1 ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ ਸੋ ਆਪਣੇ ਹੋਰ ਬਥੇਰੇ ਗਾਣੇ ਆ ਲੱਖਾਂ ਗਾਣੇ ਆਉਂਦੇ ਆ ਆਪਾਂ ਜੇ ਇੰਜੋਏ ਕਰਨਾ ਕਿਸੇ ਹੋਰ ਗਾਣੇ ਤੇ ਇੰਜੋਏ ਕਰ ਲਓ ਸੋ ਪਲੀਜ਼ ਭਾਈਚਾਰਾ ਬਣਾ ਕੇ ਰੱਖੋ ਤੇ ਮੈਂ ਫੇਰ ਜਿੰਨੇ ਵੀ ਭਰਾ ਸਰਪੰਚ ਭਰਾ ਬੈਠੇ ਜਿੰਨੇ ਵੀ ਉਰੇ ਮੌਜੂਦ ਨੇ ਉਹਨਾਂ ਤੋਂ ਨਹੀਂ ਜਿੰਨੇ ਵੀ ਪੰਜਾਬ ਚ ਪੂਰੇ ਇੰਡੀਆ ਚ ਪੂਰੇ ਵਰਲਡ ਚ ਨਾਲੋ ਜਿੱਥੇ ਜਿੱਥੇ ਵੀ ਸਰਪੰਚਾਂ ਸਾਰੇ ਸਰਪੰਚਾਂ ਤੋਂ ਮਤਲਬ ਤਹਿ ਦਿਲ ਤੋਂ ਮਾਫੀ ਮੰਗਦਾ ਜੇ ਤੁਹਾਨੂੰ ਸਰਪੰਚਾਂ ਤੋਂ ਛੱਡੋ ਕਿਸੇ ਵੀ ਬੰਦੇ ਤੋਂ ਜੇ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਤਾਂ ਆਪ ਦਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ ਤੁਹਾਡੇ ਚਰਨਾਂ ਦੀ ਧੂੜ ਆ ਤੁਹਾਡੇ ਬੱਚੇ ਆ। ਕਈ ਇਹਨਾਂ ਬੰਦੇ ਨੂੰ ਨਹੀਂ ਪਤਾ ਲੱਗਦਾ ਗਲਤੀ ਹੋ ਜਾਂਦੀ ਹੈ ਬਾਈ। ਸਰ ਹੱਲ ਕੀ ਨਿਕਲੇ ਕੋਈ ਸੋਲੂਸ਼ਨ ਕੀ ਨਿਕਲੇ ਇਸ ਦਾ? ਹੱਲ ਜੀ ਅਸੀਂ ਵੀਪ ਲਾਤੀ ਬਾਕੀ ਚਲੋ ਆਰਾਮ ਬਾਈ ਜਿੰਨੇ ਸਾਰੇ ਮੋਤਵਾਰ ਬੰਦੇ ਬੈਠੇ ਆ ਬਾਈ ਉਹਨਾਂ ਨੂੰ ਦੱਸ ਦੇਣਗੇ। ਵੀਪ ਆ ਨਾ ਜੀ ਮੇਨ ਵੀਪ ਲਾਤੀ ਬਾਕੀ ਗਾਣਾ ਸਾਰੇ ਕਿਤੇ ਵੀਪ ਲੱਗ ਜਾਣੀ ਬਾਕੀ ਮੈਂ ਆਪਦੇ ਸੋਸ਼ਲ ਮੀਡੀਆ ਤੋਂ ਲਾਈਵ ਹੋ ਕੇ ਪਾ ਦੂੰਗਾ ਵੀ ਕਿਤੇ ਵੀ ਇਹ ਗਾਣਾ ਹੁਣ ਨਾ ਯੂਜ਼ ਕੀਤਾ ਜਾਵੇ। ਤੇ ਜਿੱਥੇ ਤੁਸੀਂ ਡੀਜੇ ਤੇ ਲਵਾਉਣਾ ਉਥੇ ਨਾ ਲਵਾਓ ਸਰ ਸਭ ਤੋਂ ਵੱਡੀ ਗਲਤ ਦੋਸ਼ ਕਿਹੜਾ ਜੀ ਈ ਇਦਾਂ ਜੀ ਵੀ ਜਿਵੇਂ ਹੁਣ ਕਈ ਵਾਰ ਕੋਈ ਬੰਦਾ ਆਉਂਦਾ ਜੀ ਉਹ ਆ ਕੇ ਕਹਿੰਦਾ ਬਾਈ ਉਹ ਗਾਣਾ ਗਾ ਤੁਸੀਂ ਹੋਰ ਦਾ ਹੋਰ ਜੀ ਅੱਜ ਮੈਂ ਤੁਸੀਂ ਪਤਾ ਕਰ ਲਿਓ ਜੀਰੇ ਜੀਰੇ ਪਿੰਡ ਦਾ ਜੀ ਮੌਜੂਦਾ ਸਰਪੰਚ ਆ ਬਾਈ ਗੁਰਪ੍ਰੀਤ ਸਰਪੰਚ ਮੈਂ ਉਹਨਾਂ ਦੇ ਸ਼ੋਹ ਲਾ ਕੇ ਆਇਆ ਜੀ ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਸੀ ਆਪ ਦਾ ਉਹਦਾ ਬਾਈ ਦਾ ਵਿਆਹ ਸੀ ਗੁਪੀ ਸਰਪੰਚ ਬਰਾੜ ਦਾ ਤੇ ਉੱਥੇ ਮੈਨੂੰ ਤਿੰਨ ਚਾਰ ਬੰਦੇ ਨੇ ਕਿਹਾ ਮੈਨੂੰ ਕਹਿੰਦੇ ਬਾਈ ਵੀ شو ਅਭੀ ਗਾਣਾ ਲਾ ਮੈਂ ਉਹਨੂੰ ਕਿਹਾ ਮੈਂ ਕਿਹਾ ਬਾਈ ਵੀ ਆਪਣਾ ਭਰਾ ਹੈਗਾ ਮੌਜੂਦਾ ਸਰਪੰਚ ਆ ਤੇ ਯਾਰ ਕਾਨੂੰ ਮੈਂ ਕਿਹਾ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਰੌਲਾ ਚੱਲੀ ਜਾਂਦਾ ਹਨਾ ਤੇ ਉਹ ਸਮਝ ਗਏ ਬਾਈ ਤੇ ਕੱਲ ਵਾਲੇ ਸ਼ੋਅ ਤੇ ਵੀ ਇਦਾਂ ਹੋਇਆ ਲੋਕ ਸਮਝ ਜਾਂਦੇ ਬਾਈ ਜੇ ਤੁਸੀਂ ਪਿਆਰ ਨਾ ਕਹਿੰਦੇ ਤਾਂ ਹਰ ਇੱਕ ਬੰਦਾ ਸਮਝ ਜਾਂਦਾ ਜੇ ਤੁਸੀਂ ਆਕੜ ਨਾ ਕਹੋਗੇ ਵੀ ਯਾਰ じゃ ਮੈਂ ਨਹੀਂ ਗਾਉਂਦਾ ਤੇ ਫਿਰ ਉਹ ਆਕੜ ਨਾ ਫਿਰ ਤੁਹਾਨੂੰ ਪਤਾ ਹੀ ਆ ਆਕੜ ਦਾ ਮਸਲੇ ਵਿਗੜ ਜਾਂਦੇ ਸੋ ਸਰ ਛੋਡੇ ਕੋਲੋ ਲਾਈਵ ਜਾਨੀ ਨਹੀਂ ਨਹੀਂ ਗਾਉਂਦੇ ਵੀਰੇ ਨਹੀਂ ਗਾਉਂਦਾ ਉੰਜ ਮੇਰੇ ਅਸਟਾ ਉਸ ਤੇ ਗਿਆ ਜਾਊ ਤਾਂ ਇਹ ਟੱਪਾ ਨਹੀਂ ਗਿਆ ਜਾਊ ਮਤਲਬ ਮੇਨ ਗੱਲ ਇਹ ਆ ਵੀ ਜਿਹੜੀਆਂ ਇਹ ਲਾਈਨਾਂ ਨੇ ਇਹ ਨਹੀਂ ਗਈਆਂ ਜਾਣਗੀਆਂ ਹਾਂ ਜੀ ਸਰ ਜਿਹੜਾ ਅੱਜ ਅੱਜ ਮਸਲਾ ਹੱਲ ਹੋਇਆ ਹੈਗਾ ਇਹਨੂੰ ਪਿਆਰ ਸਤਕਾਰ ਦਾ ਕਹਿ ਰਹੇ ਤੁਸੀਂ ਪਿਆਰ ਸਤਕਾਰ ਹੀ ਆ ਜੀ ਇਹ ਸਾਰੇ ਵੱਡੇ ਭਰਾ ਆ ਕੇ ਵੱਡੇ ਭਰਾ ਬੈਠੇ ਆ ਵੱਡੇ ਭਰਾ ਪਿਓ ਵਰਗੇ ਹੁੰਦੇ ਆ ਇਹ ਪਿਆਰ ਸਤਕਾਰ ਹੀ ਆ ਜੀ ਜੇ ਪਿਆਰ ਸਤਕਾਰ ਨਾ ਹੁੰਦਾ ਤਾਂ ਇਹ ਮਸਲਾ ਪਹਿਲਾਂ ਹੀ ਵਧਿਆ ਹੋਇਆ ਹੋਰ ਵਧ ਜਾਣਾ ਹੈ ਹਾਂ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਇਹੀ ਜੀ ਬਸ ਪਿਆਰ ਨਾਲ ਰਹੋ ਸਾਰੇ ਜਣੇ ਭਾਈਚਾਰਾ ਬਣਾ ਕੇ ਰੱਖੋ ਤੇ ਛੋਟਾ ਜਿਹਾ ਪੰਜਾਬ ਆ ਆਪਣਾ ਬਹੁਤ ਹੀ ਥੋੜੇ ਜਿਹੇ ਲੋਕ ਰਹਿੰਦੇ ਆ ਆਪਾਂ ਅੱਧਾ ਪੰਜਾਬ ਆਪਣਾ ਬਾਹਰ ਚਲਾ ਗਿਆ ਤੇ ਕਿਸੇ ਪ੍ਰਤੀ ਬੈਰ ਵਿਰੋਧ ਨਾ ਰੱਖੋ ਬਸ ਪਿਆਰ ਨਾਲ ਰਹੋ ਸਰਬੱਤ ਦੇ ਭਲੇ ਦੀ ਅਰਦਾਸ